Six golden rules of mutual fund investment. ਇੱਕ ਨਿਊ ਇਨਵੈਸਟਰ ਦੇ ਤੌਰ ਤੇ ਅਸੀਂ ਕਈ ਅਲੱਗ-ਅਲੱਗ ਸੋਰਸਸ ਤੋਂ ਅਰਨਿੰਗ ਕਰਨ ਬਾਰੇ ਸੋਚਦੇ ਰਹਿੰਦੇ ਹਾਂ, ਜਿਸ ਵਿੱਚ ਮਿਊਚੁਅਲ ਫੰਡ, ਸਟਾਕਸ, ਗੋਲਡ ਵਗੈਰਾ ਇਨਕਲੂਡਡ ਹੈ। ਅੱਜ ਦੇ ਚੇਂਜਿੰਗ ਟਾਈਮ ਵਿੱਚ ਪੈਸਾ ਕਮਾਉਣ ਦੇ ਕਈ ਰਸਤੇ ਹਨ, ਪਰ ਪੈਸਾ ਕਮਾਉਣ ਲਈ ਸਹੀ ਤਰੀਕਾ ਚੁਣਨਾ ਅਤੇ ਉਸ ਤਰੀਕੇ ਤੇ ਸਟਿਕ ਰਹਿਣਾ ਓਨਾ ਹੀ ਜ਼ਰੂਰੀ ਹੈ। ਮਿਊਚੁਅਲ ਫੰਡ ਇੱਕ ਐਸਾ ਪਲੇਟਫਾਰਮ ਦਿੰਦਾ ਹੈ ਜਿੱਥੇ ਤੁਸੀਂ ਆਪਣੇ ਪੈਸੇ ਨੂੰ ਇਨਵੈਸਟ ਕਰਕੇ ਚੰਗਾ ਪੈਸਾ ਕਮਾ ਸਕਦੇ ਹੋ। ਮਿਊਚੁਅਲ ਫੰਡ ਵਿੱਚ ਇਨਵੈਸਟ ਕਰਨ ਤੇ ਤੁਹਾਡਾ ਪੈਸਾ ਸਟਾਕ ਮਾਰਕੀਟ ਵਿੱਚ ਹੀ ਇਨਵੈਸਟ ਹੁੰਦਾ ਹੈ। ਹਾਲਾਂਕਿ ਤੁਹਾਡਾ ਪੈਸਾ ਬਹੁਤ ਸਾਰੇ ਸਟਾਕਸ ਵਿੱਚ ਇਨਵੈਸਟ ਹੁੰਦਾ ਰਹਿੰਦਾ ਹੈ, ਜਿਸ ਦੀ ਵਜ੍ਹਾ ਨਾਲ ਤੁਹਾਡਾ ਅਮਾਉਂਟ ਆਫ ਰਿਸਕ ਕਾਫੀ ਘੱਟ ਹੋ ਜਾਂਦਾ ਹੈ। ਅੱਜ ਅਸੀਂ ਛੇ ਡਿਫਰੈਂਟ ਵੇਸ ਨਾਲ mutual funds ਤੋਂ ਅਰਨ ਕਰਨ ਬਾਰੇ ਗੱਲ ਕਰਾਂਗੇ। How to earn from mutual funds. ਸਭ ਤੋਂ ਪਹਿਲਾਂ ਤੁਹਾਨੂੰ ਮਿਊਚੁਅਲ ਫੰਡ ਤੋਂ ਅਰਨ ਕਰਨ ਲਈ ਇਸ ਦੀ ਬੇਸਿਕ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਪੂਰੀ ਤਰ੍ਹਾਂ ਪ੍ਰੈਪਰੇਸ਼ਨ ਦੇ ਨਾਲ ਅੱਗੇ ਆਉਂਦੇ ਹੋ, ਤਾਂ ਤੁਹਾਡੇ ਸਕਸੈਸਫੁਲ ਹੋਣ ਦੀ ਉਮੀਦ ਵੱਧ ਜਾਂਦੀ ਹੈ। ਇਸ ਲਈ ਤੁਹਾਨੂੰ ਮਿਊਚੁਅਲ ਫੰਡ ਦੀ ਬੇਸਿਕ ਡਿਟੇਲਸ, ਜਿੱਦਾਂ ਕਿ ਮਿਊਚੁਅਲ ਫੰਡ ਕੀ ਹੈ, ਕਿੱਦਾਂ ਕੰਮ ਕਰਦਾ ਹੈ ਅਤੇ ਮਿਊਚੁਅਲ ਫੰਡ ਦੇ ਨੁਕਸਾਨ ਧਿਆਨ ਨਾਲ ਸਮਝ ਲੈਣੇ ਚਾਹੀਦੇ ਹਨ। ਚਲੋ ਹੁਣ ਇੱਕ ਇੱਕ ਕਰਕੇ ਮਿਊਚੁਅਲ ਫੰਡ ਦੇ ਗੋਲਡਨ ਰੂਲਸ ਨੂੰ ਸਮਝੀਏ। Number one, earn from mutual funds through S I P. S I P mutual funds ਵਿੱਚ ਇਨਵੈਸਟ ਕਰਨ ਦਾ ਤਰੀਕਾ ਹੈ। S I P ਯਾਨੀ ਕਿ ਸਿਸਟਮੈਟਿਕ ਇਨਵੈਸਟਮੈਂਟ ਪਲਾਨ। ਇਸ ਵਿੱਚ ਤੁਸੀਂ ਹਰ ਮਹੀਨੇ ਥੋੜ੍ਹਾ ਥੋੜ੍ਹਾ ਪੈਸਾ ਕਰਕੇ ਮਿਊਚੁਅਲ ਫੰਡ ਵਿੱਚ ਇਨਵੈਸਟ ਕਰਦੇ ਹੋ, ਜਿਸ ਨਾਲ ਤੁਹਾਨੂੰ ਲੌਂਗ ਟਰਮ ਵਿੱਚ ਵੱਧ ਪ੍ਰੋਫਿਟ ਮਿਲੇ। S I P ਵਿੱਚ ਤੁਹਾਨੂੰ ਮੋਟਾ ਪੈਸਾ ਇਨਵੈਸਟ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਬਲਕਿ ਤੁਸੀਂ ਇੱਕ ਛੋਟਾ ਅਮਾਉਂਟ ਹਰ ਮਹੀਨੇ ਡਿਪੋਜ਼ਿਟ ਕਰਦੇ ਹੋ। ਜਿੱਦਾਂ ਤੁਸੀਂ ਪੰਜ ਸੌ ਰੁਪਏ ਤੋਂ S I P ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਿਸੇ ਮਿਊਚੁਅਲ ਫੰਡ ਵਿੱਚ ਪੰਜ ਸੌ ਰੁਪੀਸ ਦੀ S I P start ਕਰ ਸਕਦੇ ਹੋ, ਜਿਸ ਨਾਲ ਤੁਹਾਨੂੰ ਲੌਂਗ ਟਰਮ ਵਿੱਚ ਚੰਗੀ ਕਮਾਈ ਹੋਵੇ। ਜਿਸ ਵੀ ਮਿਊਚੁਅਲ ਫੰਡ ਵਿੱਚ ਤੁਸੀਂ ਇਨਵੈਸਟ ਕਰਕੇ ਪੈਸਾ ਕਮਾਉਣਾ ਚਾਹੁੰਦੇ ਹੋ, ਉਸ ਵਿੱਚ ਤੁਹਾਨੂੰ S I P ਅਤੇ ਲਮਸਮ ਦੋਵਾਂ ਦੇ ਆਪਸ਼ਨਸ ਮਿਲ ਜਾਂਦੇ ਹਨ। ਇੱਦਾਂ ਵੀ ਨਹੀਂ ਹੈ ਕਿ ਤੁਸੀਂ S I P ਨਿਯਮਿਤ ਰੂਪ ਨਾਲ ਚਾਲੂ ਰੱਖਣੀ ਹੈ। ਤੁਸੀਂ ਜਦੋਂ ਚਾਹੋ ਆਪਣੀ S I P ਨੂੰ ਸਟਾਪ ਵੀ ਕਰ ਸਕਦੇ ਹੋ। Number two, earn money by investing for long term. Mutual fund ਤੋਂ ਅਰਨ ਕਰਨ ਦਾ ਅਗਲਾ ਤਰੀਕਾ ਹੈ ਲੌਂਗ ਟਰਮ ਵਿੱਚ ਪੈਸਾ ਇਨਵੈਸਟ ਕਰਕੇ ਅਰਨ ਕਰਨਾ। ਲੌਂਗ ਟਰਮ ਵਿੱਚ ਇਨਵੈਸਟ ਕਰਨ ਦਾ ਮਤਲਬ ਹੈ ਕਿ ਤੁਹਾਡੇ ਇਨਵੈਸਟਮੈਂਟ ਦਾ ਪੀਰੀਅਡ ਐਟ ਲੀਸਟ ਪੰਜ ਇਅਰਸ ਤਾਂ ਹੋਣਾ ਚਾਹੀਦਾ ਹੈ। ਜਿੰਨੇ ਲੰਮੇ ਟਾਈਮ ਤੱਕ ਤੁਸੀਂ ਇਨਵੈਸਟਡ ਰਹੋਗੇ, ਓਨਾ ਹੀ ਤੁਹਾਨੂੰ ਜ਼ਿਆਦਾ ਪ੍ਰੋਫਿਟ ਹੋਵੇਗਾ। ਸਟਾਕ ਮਾਰਕੀਟ ਵਿੱਚ ਹਮੇਸ਼ਾ ਅਪਸ ਐਂਡ ਡਾਊਨਸ ਚੱਲਦੇ ਰਹਿੰਦੇ ਹਨ, ਜਿਸ ਦੀ ਵਜ੍ਹਾ ਨਾਲ ਸ਼ਾਰਟ ਟਰਮ ਵਿੱਚ ਥੋੜ੍ਹਾ ਵੱਧ ਰਿਸਕ ਰਹਿੰਦਾ ਹੈ। ਸਪੈਸ਼ਲੀ ਜਦੋਂ ਤੁਸੀਂ ਇਕੁਇਟੀ ਮਿਊਚੁਅਲ ਫੰਡ ਵਿੱਚ ਸ਼ਾਰਟ ਟਰਮ ਦੇ ਲਈ ਇਨਵੈਸਟ ਕਰ ਰਹੇ ਹੋ, ਤਾਂ ਤੁਹਾਡਾ ਰਿਸਕ ਹੋਰ ਵੱਧ ਜਾਂਦਾ ਹੈ, ਜਦਕਿ ਲੌਂਗ ਟਰਮ ਵਿੱਚ ਤੁਹਾਨੂੰ ਮਿਊਚੁਅਲ ਫੰਡ ਤੋਂ ਚੰਗੇ ਰਿਟਰਨਸ ਮਿਲ ਜਾਂਦੇ ਹਨ। ਇੱਕ ਚੰਗੇ ਇਕੁਇਟੀ ਮਿਊਚੁਅਲ ਫੰਡ ਤੋਂ ਬਾਰਾਂ ਤੋਂ ਪੰਦਰਾਂ ਪਰਸੈਂਟ, ਇੱਥੋਂ ਤੱਕ ਕਿ ਵੀਹ ਪਰਸੈਂਟ ਤੱਕ ਦੇ ਵੀ ਰਿਟਰਨ ਮਿਲ ਜਾਂਦੇ ਹਨ। ਜੇ ਤੁਸੀਂ ਕਿਸੇ ਮਿਊਚੁਅਲ ਫੰਡ ਵਿੱਚ ਪੰਜਾਹ ਹਜ਼ਾਰ ਰੁਪਏ ਇਨਵੈਸਟ ਕਰ ਦਿੰਦੇ ਹੋ, ਜਿਸ ਵਿੱਚ ਤੁਹਾਡਾ ਵਿਜ਼ਨ ਪੰਜ ਸਾਲ ਦਾ ਰਹਿੰਦਾ ਹੈ, ਤਾਂ ਤੁਹਾਨੂੰ ਇਸ ਵਿੱਚ ਪੰਦਰਾਂ ਪਰਸੈਂਟ ਦੇ ਰਿਟਰਨ ਵੀ ਰਿਸੀਵ ਹੁੰਦੇ ਹਨ। ਆਫਟਰ ਪੰਜ ਇਅਰਸ ਤੁਹਾਡੀ ਮੈਚੁਰਿਟੀ ਅਮਾਉਂਟ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਹੋਵੇਗੀ। ਇਸ ਲਈ ਜੇਕਰ ਤੁਸੀਂ ਮਿਊਚੁਅਲ ਫੰਡ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਲੌਂਗ ਟਰਮ ਇਨਵੈਸਟਮੈਂਟ ਦੇ ਥਰੂ ਪ੍ਰੋਫਿਟ ਕਮਾਉਣ ਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ ਹੈ। Number three, earn from mutual funds by compounding. ਤੁਸੀਂ ਸਟਾਕ ਮਾਰਕੀਟ ਵਿੱਚ ਕੰਪਾਊਂਡਿੰਗ ਦੇ ਬਾਰੇ ਤਾਂ ਸੁਣਿਆ ਹੀ ਹੋਵੇਗਾ। ਤੁਹਾਡਾ ਇਨਵੈਸਟਮੈਂਟ ਜਿੱਦਾਂ ਜਿੱਦਾਂ ਪੁਰਾਣਾ ਹੁੰਦਾ ਹੈ, ਉਵੇਂ ਹੀ ਤੁਹਾਡੇ ਮਿਊਚੁਅਲ ਫੰਡ ਤੋਂ ਹਾਇਰ ਰਿਟਰਨਸ ਬਣਨ ਲੱਗਦੇ ਹਨ। ਤੁਸੀਂ ਕਈ ਲੋਕਾਂ ਤੋਂ ਸੁਣਿਆ ਹੀ ਹੋਵੇਗਾ ਕਿ ਤੁਸੀਂ ਪੰਜ ਸੌ ਰੁਪਏ ਇਨਵੈਸਟ ਕਰਕੇ ਮਿਲੀਅਨਰੀ ਬਣ ਸਕਦੇ ਹੋ, ਹਾਂ, ਤੁਸੀਂ ਬਣ ਤਾਂ ਸਕਦੇ ਹੋ, ਪਰ ਇਸ ਵਿੱਚ ਥੋੜਾ ਟਾਈਮ ਲੱਗੇਗਾ। ਇਸ ਵਿੱਚ ਕੰਪਾਊਂਡਿੰਗ ਦਾ ਮੈਜਿਕ ਬਹੁਤ ਹੀ ਜ਼ਿਆਦਾ ਹੁੰਦਾ ਹੈ। ਇਸ ਵਿੱਚ ਜਿੱਦਾਂ ਜਿੱਦਾਂ ਟਾਈਮ ਬੀਤਦਾ ਜਾਂਦਾ ਹੈ, ਤੁਹਾਡੀ ਕੰਪਾਊਂਡਿੰਗ ਤੇਜ਼ ਹੋਣ ਲੱਗਦੀ ਹੈ, ਜਿਸ ਨਾਲ ਤੁਹਾਡਾ ਪ੍ਰੋਫਿਟ ਬਹੁਤ ਹੀ ਤੇਜ਼ੀ ਨਾਲ ਵਧਣ ਲੱਗਦਾ ਹੈ। ਚਲੋ ਕੰਪਾਊਂਡਿੰਗ ਦੀ ਪਾਵਰ ਨੂੰ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲੈਂਦੇ ਹਾਂ ਕਿ ਤੁਸੀਂ ਇੱਕ ਹਜ਼ਾਰ ਰੁਪਏ ਦੀ ਮੰਥਲੀ S I P start ਕੀਤੀ, ਜਿਸ ਵਿੱਚ ਅਸੀਂ ਪੰਦਰਾਂ ਪਰਸੈਂਟ ਦੇ ਈਅਰਲੀ ਰਿਟਰਨ ਦਾ ਅੰਦਾਜ਼ਾ ਲਗਾਇਆ ਹੈ। ਸ਼ੁਰੂਆਤੀ ਦੌਰ ਵਿੱਚ ਤੁਹਾਡਾ ਪੈਸਾ ਬਹੁਤ ਹੀ ਸਲੋਲੀ ਸਲੋਲੀ ਵੱਧਦਾ ਹੈ, ਪਰ ਜਿੱਦਾਂ ਜਿੱਦਾਂ ਟਾਈਮ ਵੱਧਦਾ ਜਾਂਦਾ ਹੈ, ਤੁਹਾਡਾ ਕਾਰਪਸ ਤੇਜ਼ੀ ਨਾਲ ਵਧਣ ਲੱਗਦਾ ਹੈ। ਜਿੱਦਾਂ ਇੱਥੇ ਸਟਾਰਟਿੰਗ ਦੇ ਪੰਜ ਸਾਲ ਵਿੱਚ ਤੁਹਾਡਾ ਇਨਵੈਸਟਮੈਂਟ ਸੱਠ ਹਜ਼ਾਰ ਰੁਪਏ ਤੋਂ ਉਨਾਨਵੇਂ ਹਜ਼ਾਰ ਛੇ ਸੌ ਬਿਆਸੀ ਰੁਪਏ ਤੇ ਪਹੁੰਚ ਜਾਂਦਾ ਹੈ, ਪਰ ਇਹੀ ਅਮਾਉਂਟ ਅਗਲੇ ਦਸ ਸਾਲ ਵਿੱਚ ਛੇ ਲੱਖ ਛਿਆਸੀ ਹਜ਼ਾਰ ਅੱਠ ਸੌ ਤਿਰਸਠ ਰੁਪਏ ਤੱਕ ਪਹੁੰਚ ਜਾਂਦਾ ਹੈ। ਵੀਹ ਸਾਲ ਬਾਅਦ ਤੁਹਾਡੇ ਕੋਲ ਅਰਾਊਂਡ ਪੰਦਰਾਂ ਲੱਖ ਰੁਪਏ ਹੋਣਗੇ, ਪਰ ਇਹ ਕੰਪਾਊਂਡਿੰਗ ਦੇ ਥਰੂ ਨੈਕਸਟ ਪੰਜ ਇਅਰਸ ਵਿੱਚ ਖੁਦ ਨੂੰ ਡਬਲ ਤੋਂ ਵੀ ਜ਼ਿਆਦਾ ਕਰ ਦੇਵੇਗਾ, ਜਿਸ ਨਾਲ ਤੁਹਾਡੀ ਮੈਚੁਰਿਟੀ ਰਕਮ ਬੱਤੀ ਪੁਆਇੰਟ ਚੁਰਾਸੀ ਲੱਖ ਰੁਪਏ ਪਹੁੰਚ ਜਾਵੇਗੀ। ਇਸ ਲਈ ਜੇਕਰ ਤੁਸੀਂ ਵੀ ਮਿਊਚੁਅਲ ਫੰਡ ਤੋਂ ਅਰਨ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਲੰਮੇ ਟਾਈਮ ਤੱਕ ਇਨਵੈਸਟ ਕਰਕੇ ਕੰਪਾਊਂਡਿੰਗ ਦਾ ਫਾਇਦਾ ਚੁੱਕ ਸਕਦੇ ਹੋ। Number four, earn from mutual fund through dividend. ਜਿੱਦਾਂ ਸਟਾਕਸ ਵਿੱਚ ਇਨਵੈਸਟ ਕਰਨ ਤੇ ਤੁਹਾਨੂੰ ਡਿਵੀਡੈਂਡ ਮਿਲਦਾ ਹੈ, ਉੱਦਾਂ ਹੀ ਮਿਊਚੁਅਲ ਫੰਡ ਵਿੱਚ ਵੀ ਤੁਹਾਨੂੰ ਡਿਵੀਡੈਂਡ ਮਿਲ ਸਕਦਾ ਹੈ। ਬਸ ਤੁਸੀਂ ਡਿਵੀਡੈਂਡ ਮਿਊਚੁਅਲ ਫੰਡ ਵਿੱਚ ਇਨਵੈਸਟ ਕਰੋ। ਮਿਊਚੁਅਲ funds ਵਿੱਚ ਦੋ ਤਰ੍ਹਾਂ ਦੇ ਪਲਾਨ ਹੁੰਦੇ ਨੇ, ਪਹਿਲਾ ਹੈ ਗਰੋਥ ਪਲਾਨ ਅਤੇ ਦੂਸਰਾ ਹੈ ਡਿਵੀਡੈਂਡ ਪਲਾਨ। ਜੇਕਰ ਤੁਸੀਂ ਗਰੋਥ ਪਲਾਨ ਵਿੱਚ ਇਨਵੈਸਟ ਕਰਦੇ ਹੋ, ਤਾਂ ਜੋ ਵੀ ਤੁਹਾਡਾ ਪ੍ਰੋਫਿਟ ਹੁੰਦਾ ਹੈ, ਉਹ ਵਾਪਸ ਤੁਹਾਡੇ ਮਿਊਚੁਅਲ ਫੰਡ ਵਿੱਚ ਇਨਵੈਸਟ ਕਰ ਦਿੱਤਾ ਜਾਂਦਾ ਹੈ, ਪਰ ਡਿਵੀਡੈਂਡ ਪਲਾਨ ਵਿੱਚ ਤੁਹਾਡਾ ਪ੍ਰੋਫਿਟ ਇੱਕ ਸਰਟੇਨ ਪੀਰੀਅਡ ਦੇ ਬਾਅਦ ਮਿਊਚੁਅਲ funds ਦੁਆਰਾ ਵਾਪਸ ਕਰ ਦਿੱਤਾ ਜਾਂਦਾ ਹੈ। ਇਹ ਡਿਵੀਡੈਂਡ ਸਿੱਧਾ ਤੁਹਾਡੇ ਬੈਂਕ ਅਕਾਊਂਟ ਵਿੱਚ ਕ੍ਰੈਡਿਟ ਹੁੰਦਾ ਹੈ। ਇਸ ਲਈ ਜੇਕਰ ਤੁਸੀਂ ਡਿਵੀਡੈਂਡ ਦੇ ਥਰੂ ਮਿਊਚੁਅਲ ਫੰਡ ਵਿੱਚੋਂ ਇੱਕ ਰੈਗੂਲਰ ਅਰਨਿੰਗ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਡਿਵੀਡੈਂਡ ਮਿਊਚੁਅਲ funds ਨੂੰ ਕੰਸੀਡਰ ਕਰ ਸਕਦੇ ਹੋ। ਹਾਲਾਂਕਿ ਜੇਕਰ ਤੁਸੀਂ ਮਿਊਚੁਅਲ ਫੰਡ ਤੋਂ ਲੌਂਗ ਟਰਮ ਵਿੱਚ ਵਧੀਆ ਵੈਲਥ ਬਣਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਗਰੋਥ ਪਲਾਨ ਹੀ ਚੁਣਨਾ ਚਾਹੀਦਾ ਹੈ, ਪਰ ਜੇ ਤੁਸੀਂ ਇੱਕ ਰੈਗੂਲਰ ਇਨਕਮ ਦੀ ਤਲਾਸ਼ ਵਿੱਚ ਹੋ, ਤਾਂ ਤੁਸੀਂ ਡਿਵੀਡੈਂਡ ਪਲਾਨ ਚੁਣ ਸਕਦੇ ਹੋ। Number five, earn money by investing in market crash. Mutual fund ਤੋਂ ਮੋਟੀ ਕਮਾਈ ਕਰਨੀ ਹੈ ਤਾਂ ਤੁਸੀਂ ਸਟਾਕ ਮਾਰਕੀਟ ਕ੍ਰੈਸ਼ ਵਿੱਚ ਇਨਵੈਸਟ ਕਰਨ ਦਾ ਟਰਾਈ ਕਰੋ। ਜਦੋਂ ਸਟਾਕ ਮਾਰਕੀਟ ਵਿੱਚ ਕ੍ਰੈਸ਼ ਹੁੰਦਾ ਹੈ ਅਤੇ ਮਾਰਕੀਟ ਥੱਲੇ ਡਿੱਗਦਾ ਹੈ, ਤਾਂ ਇਹ ਇਨਵੈਸਟਮੈਂਟ ਦਾ ਸਭ ਤੋਂ ਵਧੀਆ ਮੌਕਾ ਮੰਨਿਆ ਜਾਂਦਾ ਹੈ। ਮਾਰਕੀਟ ਕ੍ਰੈਸ਼ ਵਿੱਚ ਤੁਹਾਨੂੰ ਘੱਟ ਪ੍ਰਾਈਸ ਦੀ ਐਨ ਏ ਵੀ ਪ੍ਰਾਪਤ ਹੁੰਦੀ ਹੈ, ਮਤਲਬ ਕਿ ਮਿਊਚੁਅਲ ਫੰਡ ਤੁਹਾਨੂੰ ਸਸਤੇ ਵਿੱਚ ਮਿਲ ਰਿਹਾ ਹੁੰਦਾ ਹੈ, ਪਰ ਜਦੋਂ ਮਾਰਕੀਟ ਵਧਣਾ ਚਾਲੂ ਹੁੰਦਾ ਹੈ, ਤਾਂ ਤੁਹਾਨੂੰ ਹਿਊਜ ਪ੍ਰੋਫਿਟ ਹੁੰਦਾ ਹੈ। ਦੂਜੇ ਪਾਸੇ ਜੇਕਰ ਤੁਸੀਂ ਬੁੱਲ ਮਾਰਕੀਟ, ਯਾਨੀ ਕਿ ਵਧਦੇ ਹੋਏ ਮਾਰਕੀਟ ਵਿੱਚ ਇਨਵੈਸਟ ਕਰੋਗੇ, ਉਦੋਂ ਪੈਸਾ ਬਣਨ ਦੀ ਗੁੰਜਾਇਸ਼ ਥੋੜੀ ਘੱਟ ਹੋ ਜਾਂਦੀ ਹੈ। ਇਸ ਲਈ ਥੋੜਾ ਮਾਈਂਡ ਲਗਾ ਕੇ ਜੇਕਰ ਤੁਸੀਂ ਡਿੱਗੇ ਹੋਏ ਮਾਰਕੀਟ ਵਿੱਚ ਇਨਵੈਸਟ ਕਰੋਗੇ, ਤਾਂ ਤੁਸੀਂ ਬਹੁਤ ਜਲਦੀ ਮਿਊਚੁਅਲ ਫੰਡ ਤੋਂ ਚੰਗੀ ਅਰਨਿੰਗ ਕਰ ਸਕਦੇ ਹੋ। ਮਾਰਕੀਟ ਡਿੱਗ ਰਿਹਾ ਹੈ ਜਾਂ ਵਧ ਰਿਹਾ ਹੈ, ਇਹ ਐਸਟੀਮੇਟ ਲਗਾਉਣਾ ਕੋਈ ਬਹੁਤ ਵੱਡਾ ਕੰਮ ਨਹੀਂ ਹੈ। ਜੇਕਰ ਤੁਸੀਂ ਸਟਾਕ ਮਾਰਕੀਟ ਨੂੰ ਥੋੜੇ ਸਮੇਂ ਲਈ ਟਰੈਕ ਕਰਦੇ ਹੋ, ਤਾਂ ਤੁਹਾਨੂੰ ਈਜ਼ੀਲੀ ਪਤਾ ਲੱਗ ਜਾਵੇਗਾ ਕਿ ਹੁਣ ਬੁੱਲ ਮਾਰਕੀਟ ਹੈ ਜਾਂ bear market. Number six, earn money by investing in E L S S. Mutual fund ਤੋਂ ਕਮਾਈ ਦਾ ਅਗਲਾ ਤਰੀਕਾ ਹੈ E L S S. E L S S ਦਾ ਮਤਲਬ ਹੁੰਦਾ ਹੈ Equity Linked Saving Scheme. E L S S mutual funds tax saving mutual fund ਹੁੰਦੇ ਹਨ, ਜੋ ਕਿ ਤੁਹਾਨੂੰ ਅਰਨਿੰਗ ਦੀ ਡਬਲ ਓਪਰਚੁਨਿਟੀ ਦਿੰਦੇ ਹਨ, ਯਾਨੀ ਕਿ ਤੁਹਾਨੂੰ ਇਸ ਵਿੱਚ ਚੰਗੇ ਰਿਟਰਨ ਤਾਂ ਪ੍ਰਾਪਤ ਹੁੰਦੇ ਹੀ ਹਨ, ਨਾਲ ਹੀ ਤੁਸੀਂ ਇਸ ਵਿੱਚ ਇਨਵੈਸਟ ਕਰਕੇ ਆਪਣਾ ਟੈਕਸ ਵੀ ਬਚਾ ਸਕਦੇ ਹੋ। E L S S equity mutual fund ਹੀ ਹੁੰਦੇ ਹਨ ਜਿਸ ਵਿੱਚ ਤੁਹਾਡਾ ਇਨਵੈਸਟਮੈਂਟ ਤਿੰਨ ਸਾਲ ਲਈ ਲੌਕ ਹੋ ਜਾਂਦਾ ਹੈ। ਇਹ ਲੌਕ ਇਨ ਪੀਰੀਅਡ ਬਾਕੀ ਸਾਰੀਆਂ ਟੈਕਸ ਸੇਵਿੰਗ ਸਕੀਮਸ ਦੇ ਮੁਕਾਬਲੇ ਸਭ ਤੋਂ ਘੱਟ ਹੈ। ਇਹ E L S S mutual fund ਵਿੱਚ ਇਨਵੈਸਟ ਕਰਨ ਤੇ ਤੁਸੀਂ ਆਪਣੇ ਡੇਢ ਲੱਖ ਰੁਪਏ ਦੇ ਇਨਵੈਸਟਮੈਂਟਸ ਤੇ ਟੈਕਸ ਬਚਾ ਸਕਦੇ ਹੋ। ਜੇਕਰ ਤੁਸੀਂ ਤੀਹ ਪਰਸੈਂਟ ਟੈਕਸ ਬ੍ਰੈਕਟ ਵਿੱਚ ਹੋ, ਤਾਂ ਤੁਸੀਂ ਸਾਲ ਦਾ ਲਗਭਗ ਪੰਤਾਲੀ ਹਜ਼ਾਰ ਰੁਪਇਆ ਟੈਕਸ ਬਚਾ ਸਕਦੇ ਹੋ। ਇਸ ਤਰ੍ਹਾਂ ਤੁਹਾਨੂੰ ਤੁਹਾਡੇ ਇਨਵੈਸਟਮੈਂਟ ਤੇ ਚੰਗੇ ਰਿਟਰਨਸ ਤਾਂ ਮਿਲਦੇ ਹੀ ਹਨ, ਨਾਲ ਹੀ ਤੁਸੀਂ ਟੈਕਸ ਸੇਵਿੰਗ ਦਾ ਫਾਇਦਾ ਵੀ ਚੁੱਕ ਸਕਦੇ ਹੋ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Panjab, ਅੰਮ੍ਰਿਤਸਰ।